ਇੱਕ ਮੇਜਰ ਦੀ ਇੰਟਰਵਿਊ ਸੁਣਿਓ ਤੁਸੀਂ, ਸ਼ਾਇਦ ਤੁਹਾਡੇ ਚੈਨਲ ਤੇ ਹੀ ਹੈ ਸ਼ਾਇਦ ਉਹ। ਉਹਨੇ ਦੱਸਿਆ, ਉਹ ਕਹਿੰਦੇ ਵੀ ਉਹਨਾਂ ਨੇ ਦੋ ਤਿੰਨ ਜਣੇ ਰੈਸਕਿਊ ਕੀਤੇ ਜਿਹੜੇ ਦਰਬਾਰ ਸਾਹਿਬ ਦੇ ਵਿੱਚੋਂ ਬੰਦੇ, ਜਿਹੜੇ ਸਾਡੇ ਮੁੱਖ ਬੰਦੇ ਸੀ। ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਦੀ, ਬਹੁਤ ਬੈਡ ਮਾਊਥਿੰਗ ਨਹੀਂ ਕਰਨਾ ਚਾਹੁੰਦਾ। ਉਹਨਾਂ ਨੂੰ ਪੁੱਛਿਆ ਵੀ ਕਹਿੰਦੇ ਵੀ ਅਸਾਸੀਨੇਟ ਕੀਤਾ ਹੈ ਸੰਤਾਂ ਨੂੰ, ਤਾਂ ਕੀ ਕਹਿਣਾ ਚਾਹੋਗੇ?
ਜੀ।
ਕਹਿੰਦੇ ਕੁਝ ਨਹੀਂ ਬੋਲੇ। ਗੱਡੀ 'ਚ ਬਿਠਾਏ, ਨਾਲ ਲੈ ਨਮਾਏ ਧਮਾਏ, ਰੋਟੀ ਖਵਾਈ। ਕਹਿੰਦੇ ਹੁਣ ਜਵਾਬ ਦੇ ਦਿਓ। ਕਹਿੰਦਾ ਸ਼ੇਰਾ, ਜਿਵੇਂ ਇੱਕ ਦਰਖਤ ਤੇ ਕਈ ਪੰਛੀ ਹੁੰਦੇ ਨੇ, ਤੋਤਾ ਵੀ ਹੁੰਦਾ, ਚਿੜੀਆਂ ਵੀ ਹੁੰਦੀਆਂ, ਨਿੱਕੇ ਮੋਟੇ ਹੋਰ ਪੰਛੀ ਹੁੰਦੇ ਤੇ ਇੱਕ ਬਾਜ ਹੁੰਦਾ। ਕਹਿੰਦਾ ਇਹ ਉਹ ਬਾਜ ਸੀ ਜਿਹੜਾ ਸਾਰਿਆਂ ਨੂੰ ਖਾਂਦਾ ਸੀ। ਸਾਡੇ ਬੰਦਿਆਂ ਦੀ ਸਟੇਟਮੈਂਟ ਹੈ। ਸੋ ਵੀ ਬਹੁਤ ਕੁਝ ਹੈ, ਜੇ ਅਸੀਂ ਫੈਕਟ ਕਲੀਅਰ ਕਰੀਏ, ਸਾਡੇ ਨਾਲ ਜੋ ਕੁਝ ਹੋ ਰਿਹਾ ਸਾਰਾ ਕੁਝ ਪਲਾਨਡ ਤਰੀਕੇ ਨਾਲ, ਸਾਡੀਆਂ ਭਾਵਨਾ, ਲੋਕਾਂ ਨੂੰ ਪਤਾ ਵੀ ਅਸੀਂ ਇਮੋਸ਼ਨਲ ਹਾਂ।
ਤੁਸੀਂ ਬਹੁਤ ਕਿਤਾਬਾਂ ਪੜ੍ਹਦੇ ਹੋ ਇਹਦਾ ਮਤਲਬ?
ਕਿਤਾਬਾਂ ਨਹੀਂ ਜੀ, ਮੈਂ ਸੁਣਦਾ ਰਹਿਣਾ YouTube। ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਨਹੀਂ। ਲੋਕਾਂ ਦੀਆਂ ਇੰਟਰਵਿਊਆਂ ਸੁਣਦਾ ਰਹਿਣਾ, ਕੀ ਕਰਦੇ, ਕੀ ਹੋਇਆ।
ਸਭ ਤੋਂ ਵੱਧ ਕਿਹਨੂੰ ਸੁਣਦੇ ਆ?
ਮੈਂ ਸਾਰਿਆਂ ਨੂੰ ਸੁਣਦਾ ਜੀ। ਮੈਂ ਸਭ ਤੋਂ ਯਾਨੀ ਕਿ ਭਰਪੂਰ ਸਿੰਘ ਬਲਵੀਰ ਜਿਹੜੇ ਅਕਾਲੀ ਪੱਤਰਕਾਰ ਦੇ ਪੱਤਰਕਾਰ ਸੀ, ਉਹਨਾਂ ਦੀਆਂ ਸਪੀਚਸ ਵਗੈਰਾ ਸੁਣਦਾ ਸੀ।
ਜੀ।
ਹੋਰ ਬੰਦੇ ਜਿਹੜੇ ਸੁਬਰਾਮਨੀਅਮ ਸਵਾਮੀ, ਜਿਹੜਾ ਅਸਲ ਦੇ ਵਿੱਚ ਮੈਂ ਇਹ ਦੇਖਣਾ ਚਾਹੁੰਦਾ ਸੀ ਵੀ ਸਾਡੇ ਨਾਲ ਹੋਇਆ ਕੀ ਅਸਲ 'ਚ, ਜਿਹੜਾ ਪਿੱਛੇ ਸਾਡਾ ਘਾਣ ਹੋਇਆ, ਸਾਡਾ ਇੰਨਾ ਨੁਕਸਾਨ ਹੋਇਆ, ਸਾਡੀਆਂ ਇੰਨੀਆਂ ਬੇਅਦਬੀਆਂ ਹੋਈਆਂ, ਹੋਏ ਕਿਉਂ ਰਹੀਆਂ ਨੇ? ਜੇ ਉਹਦਾ ਰੀਜ਼ਨ ਦੇਖਿਆ ਜਾਵੇ ਤੇ ਸਿੱਖ ਨੇ ਹਿੰਦੂ ਨਹੀਂ ਮਾਰਿਆ, ਹਿੰਦੂ ਨੇ ਸਿੱਖ ਨੂੰ ਨਹੀਂ ਮਾਰਿਆ, ਏਜੰਸੀਆਂ ਨੇ ਮਰਵਾਇਆ ਸਾਰੇ ਲੋਕ।
ਜੀ। ਜੀ।
ਪਰ ਮੈਂ